ਸੋ ਸਾਰੀ ਗੁਰੂ ਰਵਿਦਾਸ ਟਾਈਗਰ ਫੋਰਸ ਦਾ ਦਸੂਹੇ ਦੇ ਜਿੰਨੀ ਸਮੁੱਚੀ ਟੀਮ ਆ, ਸਾਰੀ ਪਹੁੰਚੀ ਅੱਜ, ਫੌਜੀ ਸਾਹਿਬ ਵੀ ਨਾਲ ਆ। ਸੋ ਮੈਂ ਬਾਬਾ ਜੀ ਬੜਾ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ।
ਰਵਿਦਾਸ ਮਹਾਰਾਜ ਕੀ ਜੈ। ਫੋਟੋ ਖਿੱਚਣੀ ਸੀ, ਫੋਟੋ।
ਇੱਧਰਲੇ ਪਾਸੇ ਨੂੰ ਘੁਮਾ ਦੇ ਮੈਨੂੰ, ਵੀਡੀਓ ਸਹੀ ਨਹੀਂ।
ਅਮਰ ਰਹੇ ਸ਼੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਰਹੇ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਠੀਕ ਹੈ ਜੀ।
ਬੋਲ, ਬੋਲੋ ਨਾ ਕੁਝ।
ਗਾੜੀ ਰੱਖਿਆ ਜੀ।
ਹੈਂ? ਰਵਿਦਾਸ ਮਹਾਰਾਜ ਕੀ ਜੈ।
ਇੱਧਰਲੇ ਪਾਸੇ ਨੂੰ ਹੋ।
ਇੱਥੇ ਆ ਬਾਬਾ ਜੀ ਦਾ। ਆਹੋ, ਹਾਂਜੀ, ਹਾਂਜੀ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸ਼੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਰਹੇ। ਸ਼੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਰਹੇ। ਸੋ ਸਾਰੇ ਅੱਜ ਸਮੁੱਚੇ ਰਵਿਦਾਸੀਆ ਸਮਾਜ ਨੂੰ, ਸਾਰੇ ਦੇਸ਼ਾਂ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ ਅੱਜ ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ 649ਵੇਂ ਪ੍ਰਕਾਸ਼ ਦਿਹਾੜੇ ਤੇ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਦਸੂਹੇ ਹਲਕੇ ਦੇ ਵਿੱਚ ਜਲਾਲ ਚੱਕ ਤੋਂ ਬਾਬਾ ਜੀ ਸਾਡੇ ਵਿੱਚ ਜਿਹੜੀ ਰਹਿਨੁਮਾਈ ਕਰ ਰਹੇ ਆ ਸ਼ੋਭਾ ਯਾਤਰਾ ਦੀ। ਸੋ ਅੱਜ ਜਿਹੜਾ ਪਹਿਲੀ ਵਾਰੀ ਆਉਣ ਦਾ ਮੌਕਾ ਮਿਲਿਆ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਵੀ ਅਸੀਂ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਸਾਰੇ ਸਾਥੀ ਜਿਹੜਾ ਅੱਜ ਸ਼ੋਭਾ ਯਾਤਰਾ ਦੇ ਵਿੱਚ ਜਿਹੜਾ ਪਹੁੰਚੇ ਆ। ਸਾਡੇ ਨਾਲ ਡਾਕਟਰ ਅਜੇ ਮੱਲ ਜੀ, ਸਾਡੇ ਹਰਜਿੰਦਰ ਵੇਟ ਏਰੀਆ ਤੋਂ ਪ੍ਰਧਾਨ, ਸਾਡੇ ਸਰਪੰਚ ਸਾਹਿਬ, ਸੋ ਸਾਰੀ ਜੱਗੂ ਰਸੂਲਪੁਰੀ, ਸੋ ਸਾਰੀ ਗੁਰੂ ਰਵਿਦਾਸ ਟਾਈਗਰ ਫੋਰਸ ਦਾ ਦਸੂਹੇ ਦੇ ਜਿੰਨੀ ਸਮੁੱਚੀ ਟੀਮ ਆ, ਸਾਰੀ ਪਹੁੰਚੀ ਅੱਜ, ਫੌਜੀ ਸਾਹਿਬ ਵੀ ਨਾਲ ਆ। ਸੋ ਮੈਂ ਬਾਬਾ ਜੀ ਬੜਾ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਹਮੇਸ਼ਾ ਹੀ ਸਮਾਜ ਲਈ, ਅਤੇ ਹਮੇਸ਼ਾ ਰਵਿਦਾਸੀਆ ਸਮਾਜ ਲਈ ਜਿਹੜੇ ਅੱਗੇ ਹੁੰਦੇ ਆ, ਤੇ ਅਸੀਂ ਵੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਜਿੱਥੇ ਤੁਸੀਂ ਸਾਡੀ ਸੇਵਾ ਲਾਓਗੇ ਤਾਂ ਅਸੀਂ ਤੁਹਾਡੇ ਸਾਥ ਦੇਵਾਂਗੇ। ਸੋ ਗੁਰੂ ਰਵਿਦਾਸ ਮਹਾਰਾਜ ਦਾ ਜੋ ਸੁਪਨਾ ਆ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਜੋ ਸਤਿਗੁਰੂ ਰਵਿਦਾਸ ਮਹਾਰਾਜ ਉੱਥੇ ਪ੍ਰਸੰਨ ਹੋ ਸਕਦੇ ਜਿੱਥੇ ਜਾਤ ਪਾਤ ਊਚ ਨੀਚ ਕੁਝ ਨਾ ਹੋਵੇ, ਸਾਰੇ ਜਿਹੜੇ ਇੱਕ ਸਮਾਨ ਜਿਹੜੇ ਪੰਕਤੀ ਬੈਠੇ। ਅੱਜ ਸਰਕਾਰੀ ਪੱਧਰ ਦੇ ਉੱਪਰ ਵੀ ਜਿਹੜਾ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਜਿੱਥੇ ਚਰਨ ਛੋਹ ਧਰਤੀ ਆ ਸਤਿਗੁਰੂ ਰਵਿਦਾਸ ਮਹਾਰਾਜ ਦੀ, ਉੱਥੇ ਵੀ ਸਮਾਗਮ ਜਿਹੜਾ ਆ ਪੂਰੇ ਸਰਕਾਰ ਵੱਲੋਂ ਸ਼ੁਰੂਆਤ ਜਿਹੜੀ ਆ ਧਰਤੀ ਤੇ ਕੀਤੀ ਆ। ਅਸੀਂ ਵੀ ਉੱਥੇ ਮੰਗ ਰੱਖੀ ਆ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਵੀ ਜਿੱਦਾਂ ਸ਼੍ਰੀ ਹਰਿਮੰਦਰ ਸਾਹਿਬ ਨੂੰ ਪਵਿੱਤਰ ਸ਼ਹਿਰ ਘੋਸ਼ਿਤ ਕੀਤਾ, ਸ਼੍ਰੀ ਅਨੰਦਪੁਰ ਸਾਹਿਬ ਨੂੰ ਕੀਤਾ, ਤੇ ਇੱਦਾਂ ਹੀ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਖੁਦ ਚੱਲ ਕੇ ਆਏ ਆ ਤੇ ਸ਼੍ਰੀ ਖੁਰਾਲਗੜ੍ਹ ਸਾਹਿਬ ਨੂੰ ਵੀ ਜਿਹੜਾ ਪਵਿੱਤਰ ਸ਼ਹਿਰ ਜਿਹੜਾ ਅੱਜ ਸੀਐਮ ਸਾਹਿਬ ਜਿਹੜਾ ਘੋਸ਼ਿਤ ਕਰਨ। ਤੇ ਉੱਥੇ ਉਹ ਵੀ ਹੋਰ ਵੀ ਚੀਜ਼ਾਂ ਸੀਗੀਆਂ ਵੀ ਜਿਹੜਾ ਉੱਥੇ ਜਾ ਕੇ ਵੀ ਦੇਖਿਆ ਬੜੀ ਸੰਗਤਾਂ ਵਾਸਤੇ ਪਰੇਸ਼ਾਨੀਆਂ ਆਉਂਦੀਆਂ, ਸਟਰੀਟ ਲਾਈਟਾਂ ਦਾ ਕਹਿ ਕੇ ਆਏ ਆ ਕੱਲ੍ਹ। ਅਤੇ ਜਿਹੜਾ ਲੋਕਾਂ 'ਚ ਇਹ ਉਤਸ਼ਾਹ ਆ ਵੀ ਕਿਉਂਕਿ ਜਦੋਂ ਸੰਗਤਾਂ ਨੂੰ ਬੜੇ ਉਹਦੇ ਸਾਧਨ ਹੈ ਨਹੀਂ ਕੋਈ ਜਾਣ ਦਾ, ਜਾਂ ਬੱਸਾਂ ਦਾ, ਆਟੋ ਦਾ, ਉੱਥੇ ਰੇਲਵੇ ਜਿਹੜਾ ਸਟੇਸ਼ਨ ਆ ਉਹ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਤੇ ਜਿਹੜਾ ਉੱਥੇ ਸ਼੍ਰੀ ਖੁਰਾਲਗੜ੍ਹ ਸਾਹਿਬ ਜਿਹੜਾ ਸਟੇਸ਼ਨ ਹੈ ਜਿਹੜਾ ਰੇਲਵੇ ਦਾ ਬਣਿਆ ਜਾਵੇ, ਤਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਉੱਪਰ ਜਿਹੜਾ ਉਹ ਹੋਵੇ। ਸੋ ਅੱਜ ਅਸੀਂ ਦਸੂਹੇ ਹਲਕੇ ਦੇ ਸਾਰੇ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਵੀ ਦਿੰਦੇ ਹਾਂ, ਆਸ ਕਰਦੇ ਹਾਂ ਇੱਦਾਂ ਹੀ ਗੁਰੂ ਰਵਿਦਾਸ ਮਹਾਰਾਜ ਦੇ ਸੁਪਨੇ ਦੇ ਉੱਪਰ ਆਪਾਂ ਸਾਰੇ ਰਲ ਮਿਲ ਕੇ ਰਹੀਏ। ਅਤੇ ਅਸੀਂ ਹਮੇਸ਼ਾ ਹੀ ਰਵਿਦਾਸੀਆ ਸਮਾਜ ਨੇ ਸਾਡੇ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਦਾ ਵੀ ਇਹੀ ਹੈ ਵੀ ਸਾਰਿਆਂ ਨਾਲ ਪਿਆਰ ਮੁਹੱਬਤ ਨਾਲ ਰਹਿਣਾ, ਤੇ ਅਸੀਂ ਸਾਡੇ ਰਹਿਬਰਾਂ ਦਾ ਜੋ ਸਨਮਾਨ ਆ ਉਹ ਸਾਨੂੰ ਵੀ ਜਿਹੜਾ ਇੱਜ਼ਤ ਮਾਣ ਜਿਹੜੀ ਆ ਉਹ ਬਰੋਬਰ ਮਿਲੇ। ਸੋ ਬੜੀ ਖੁਸ਼ੀ ਦੀ ਵੀ ਗੱਲ ਆ ਬਾਬਾ ਜੀ ਰਵਿਦਾਸੀਆ ਸਮਾਜ ਲਈ ਵੀ ਜਿਹੜਾ ਆਦਮਪੁਰ ਏਅਰਪੋਰਟ ਦਾ ਨਾਮ ਕਈ ਸਾਲਾਂ ਤੋਂ ਸੀਗਾ, ਉਹ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਉੱਪਰ ਜਿਹੜਾ ਏਅਰਪੋਰਟ ਬਣਿਆ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ, ਚੈਨਲ ਦੇ ਰਾਹੀਂ, ਸਾਰਿਆਂ ਦੇ ਰਾਹੀਂ ਵੀ ਜਦੋਂ ਰਾਜਕੁਮਾਰ ਚੱਬੇਵਾਲ ਸਾਹਿਬ ਕਹਿੰਦੇ ਸੀਗੇ ਲੋਕ ਸਭਾ ਦੇ ਵਿੱਚ ਵੀ ਜੇਕਰ ਸੈਂਟਰ ਸਰਕਾਰ ਜਿਹੜਾ ਆਦਮਪੁਰ ਏਅਰਪੋਰਟ ਦਾ ਨਾਮ ਸਤਿਗੁਰੂ ਰਵਿਦਾਸ ਮਹਾਰਾਜ ਰੱਖੂਗੀ ਤੇ ਅਸੀਂ ਸੋਨੇ ਦੇ ਅੱਖਰਾਂ ਦੇ ਵਿੱਚ ਜਿਹੜਾ ਆ ਉਹ ਸਤਿਗੁਰੂ ਰਵਿਦਾਸ ਮਹਾਰਾਜ ਦਾ ਨਾਂ ਜਿਹੜਾ ਲਿਖਾਂਗੇ। ਸੋ ਹੁਣ ਵਾਰੀ ਜਿਹੜੀ ਆ ਉਹ ਰਾਜਕੁਮਾਰ ਚੱਬੇਵਾਲ ਸਾਹਿਬ ਦੀ ਆ ਵੀ ਕਿੰਨੀ ਛੇਤੀ ਅੱਜ ਅਨਾਉਂਸ ਕਰਦੇ। ਅਸੀਂ ਕੱਲ੍ਹ ਇਹ ਵੀ ਪੁੱਛਿਆ ਵੀ ਅੱਜ ਤੁਸੀਂ ਅਨਾਉਂਸ ਜ਼ਰੂਰ ਕਰਿਓ ਵੀ ਕਿੰਨੀ ਤਰੀਕ ਨੂੰ ਜਿਹੜਾ ਆ ਸੋਨੇ ਦੇ ਅੱਖਰਾਂ ਤੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਨਾਂ ਜਿਹੜਾ ਉੱਥੇ ਲਿਖਿਆ ਜਾਊਗਾ। ਸੋ ਚੜ੍ਹਦੀ ਕਲਾ ਇੱਦਾਂ ਹੀ ਸਾਡੇ ਸਮਾਜ ਦੀ ਰਵੇ ਤੇ ਸਾਡੇ ਸਮਾਜ ਨੇ ਹਮੇਸ਼ਾ ਹੀ ਸਾਰਿਆਂ ਲਈ ਕੁਰਬਾਨੀਆਂ ਦਿੱਤੀਆਂ, ਸਾਰੇ ਧਰਮਾਂ ਵਾਸਤੇ ਅਸੀਂ ਸਨਮਾਨ ਕਰਦੇ ਹਾਂ, ਆਦਰ ਕਰਦੇ ਹਾਂ, ਕਿਉਂਕਿ ਗੁਰੂ ਰਵਿਦਾਸ ਟਾਈਗਰ ਫੋਰਸ ਮੈਂ ਸਾਰੇ ਧਰਮਾਂ ਦਾ ਜਿਹੜਾ ਸਟੇਜਾਂ ਵੀ ਲਾਈਆਂ ਤੇ ਹਰ ਜਾਤ ਪਾਤ ਤੋਂ ਉੱਪਰ ਉੱਠ ਕੇ ਇੱਕ ਦੂਜੇ ਨਾਲ ਮਿਲਦੇ ਬਾਬਾ ਜੀ। ਸੋ ਮੈਂ ਫਿਰ ਦੁਬਾਰਾ ਦਿਲ ਦੀਆਂ ਗਹਿਰਾਈਆਂ ਤੋਂ ਪੂਰੀ ਸਮੁੱਚੀ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਟੀਮ ਵੱਲੋਂ ਲੱਖ ਲੱਖ ਮੁਬਾਰਕਾਂ ਦਿੰਦਾ ਸਾਰੀਆਂ ਸੰਗਤਾਂ ਨੂੰ। ਆਸ ਕਰਦਾ ਇੱਦਾਂ ਹੀ ਆਪਾਂ ਰਲ ਮਿਲ ਕੇ ਸਤਿਗੁਰੂ ਰਵਿਦਾਸ ਮਹਾਰਾਜ ਮਿਸ਼ਨ ਚੱਲਦੀ ਹੈ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸ਼੍ਰੀ ਗੁਰੂ ਰਵਿਦਾਸ ਸ਼ਕਤੀ, ਸ਼੍ਰੀ ਗੁਰੂ ਰਵਿਦਾਸ ਸ਼ਕਤੀ। ਜੈ ਗੁਰਦੇਵ, ਜੈ ਗੁਰਦੇਵ।
ਥੋੜਾ ਤੁਸੀਂ ਬੋਲ ਦਿਓ, ਕਿੱਥੋਂ ਸ਼ੁਰੂ ਕੀਤੀ ਸ਼ੋਭਾ ਯਾਤਰਾ? ਬੋਲ, ਸ਼ੁਰੂ ਕਿੱਥੋਂ ਕਰਦੇ ਹੋ?
ਹਰ ਸੋ ਹੀਰਾ ਛਾੜ ਕੇ ਕਰੇ ਆਣ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੇ ਰਵਿਦਾਸ। ਜਗਤ ਗੁਰੂ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਉਤਸਵ ਦੀਆਂ ਆਪ ਸਭ ਜੀ ਨੂੰ ਮੁਬਾਰਕਾਂ। ਔਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਏਅਰਪੋਰਟ ਦਾ ਨਾਮ ਜਿਹੜਾ ਰੱਖਿਆ ਗਿਆ, ਉਹਦੀਆਂ ਵੀ ਆਪ ਸਭ ਜੀ ਨੂੰ ਮੁਬਾਰਕਾਂ। ਔਰ ਸਾਡੇ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਦੇ ਚੇਅਰਮੈਨ ਤੇ ਗੱਦੀ ਨਸ਼ੀਨ ਸੰਤ ਬਾਬਾ ਨਿਰੰਜਨ ਦਾਸ ਜੀ ਮਹਾਰਾਜ ਜੀ ਨੂੰ ਪਦਮ ਸ਼੍ਰੀ ਅਵਾਰਡ ਦੇਣ ਦੀਆਂ ਵੀ ਆਪ ਸਮੂਹ ਸੰਗਤਾਂ ਨੂੰ ਜਿਹੜੀਆਂ ਹੈਗੀਆਂ ਲੱਖ ਲੱਖ ਮੁਬਾਰਕਾਂ। ਔਰ ਮੇਰੇ ਤੋਂ ਪਹਿਲਾਂ ਸਾਡੇ ਪੰਜਾਬ ਪ੍ਰਧਾਨ ਜੱਸੀ ਤੱਲਣ ਜੀ ਆਪ ਜੀ ਨੂੰ ਵਿਸਤਾਰ ਨਾਲ ਸਾਰੀਆਂ ਗੱਲਾਂ ਦੱਸ ਚੁੱਕੇ ਨੇ। ਔਰ ਮੈਂ ਤਾਂ ਇੱਥੇ ਇਹ ਕਹੂੰਗਾ ਕਿ ਅੱਜ ਆਪਾਂ ਜਿਹੜਾ ਹੈਗਾ ਇਸ ਪਿੰਡ ਦੇ ਵਿੱਚ ਆਏ ਆ, ਨਗਰ ਦੇ ਵਿੱਚ ਆਏ ਆ, ਸਾਰੇ ਨਗਰ ਵਾਸੀਆਂ ਨੂੰ ਇਸ ਗੁਰਪੁਰਬ ਦੀਆਂ ਜਿਹੜੀਆਂ ਹੈਗੀਆਂ ਲੱਖ ਲੱਖ ਮੁਬਾਰਕਾਂ। ਔਰ ਮੈਂ ਆਸ ਕਰਦਾ ਕਿ ਆਪਾਂ ਜਿਹੜਾ ਸਾਰਿਆਂ ਨੇ ਰਲ ਮਿਲ ਕੇ ਰਵਿਦਾਸੀਆ ਧਰਮ ਦੇ ਝੰਡੇ ਨੂੰ ਇੱਦਾਂ ਹੀ ਬੁਲੰਦ ਰੱਖਣਾ, ਤਾਂ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਵਿਦਾਸੀਆਂ ਦਾ ਜਿਹੜਾ ਇੱਕ ਵੱਖਰੀ ਪਹਿਚਾਣ ਬਣ ਸਕੇ। ਔਰ ਅੱਜ ਤੁਸੀਂ ਦੇਖਦੇ ਆ ਕਿ ਸੰਤ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਜਿਹੜਾ ਹੈਗਾ ਅੱਜ ਜਿਹੜੇ ਸਾਡੇ ਰਵਿਦਾਸੀਆ ਸਮਾਜ ਦੇ ਲੋਕ ਆ, ਉਹਨਾਂ ਨੂੰ ਮਹਾਰਾਜ ਨੇ ਇਸ ਕਦਰ ਇਸ ਚੋਟੀ ਤੇ ਪਹੁੰਚਾ ਦਿੱਤਾ ਕਿ ਅੱਜ ਸਾਨੂੰ ਗਰਵ ਮਹਿਸੂਸ ਕਰਦੇ ਆ ਕਿ ਅਸੀਂ ਜਿਹੜੇ ਹੈਗੇ ਆ ਉਹ ਰਵਿਦਾਸੀਏ ਆ। ਅਸੀਂ ਛਾਤੀ ਠੋਕ ਕੇ ਕਹਿ ਸਕਦੇ ਆ ਕਿ ਅਸੀਂ ਚਮਾਰ ਜਾਤੀ ਦੇ ਲੋਕ ਆ। ਔਰ ਮੈਂ ਸਾਰੀਆਂ ਸਮੂਹ ਸੰਗਤਾਂ ਨੂੰ, ਸਾਰੀਆਂ ਸਮੂਹ ਸੰਗਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਣ ਕੇ ਆਪਣੀਆਂ ਇੱਥੇ ਜਿਹੜੀਆਂ ਉਹ ਹਾਜ਼ਰੀਆਂ ਲਵਾਈਆਂ ਔਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਨਤਮਸਤਕ ਹੋਏ। ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।